ਦੇਖੋ, ਮੈਂ ਹੁਣ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਦੋਂ ਉੱਥੇ ਪਹੁੰਚੇ ਨੇ ਤੇ ਮੈਂ ਉਹਨਾਂ ਦੀ ਗੱਲ ਸੁਣ ਰਿਹਾ ਸੀ। ਜਿਹੜੀ ਮੈਂ ਗੱਲ ਪਹਿਲਾਂ ਕਹੀ, ਉਹ ਗੱਲ ਸੱਚ ਹੋ ਗਈ ਬਈ ਇਹ ਸਾਰੀ ਜਿਹੜੀ ਮਟੀਰੀਅਲ ਆ, ਕਿਉਂਕਿ ਸ਼ਰਾਬ ਕੋਈ ਕੱਢਦਾ ਨਹੀਂਗਾ ਹੁਣ। ਹੁਣ ਤਾਂ ਇਹਨੂੰ ਸਿਰਫ ਅਲਕੋਹਲ ਜਾਂ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨੇ, ਉਹ ਕੈਮੀਕਲ ਨੂੰ ਤਿਆਰ ਕਰਕੇ ਤਿਆਰ ਹੀ ਆ, ਮਤਲਬ ਉਹਦੇ ਵਿੱਚ ਪਾਣੀ ਉਹ ਪਾਉਣਾ ਹੈ। ਕੋਈ ਇਹ ਨਹੀਂ ਵੀ ਭੱਠੀਆਂ ਲਾਉਣੀਆਂ ਜਾਂ ਹੋਰ ਕੋਈ ਕੰਮ ਇਹਨਾਂ ਨੇ ਸੌਖਾ ਕਰਤਾ। ਪਰ ਆਪ ਮੰਨਿਆ ਗੱਲ ਵੀ ਇਹ ਦਿੱਲੀ ਤੋਂ ਆਇਆ ਸਮਾਨ। ਦਿੱਲੀ 'ਚ ਤਾਂ ਹੁਣ ਟਾਈਟ ਹੋ ਗਿਆ ਕੰਮ, ਦਿੱਲੀ 'ਚ ਤਾਂ ਬੀਜੇਪੀ ਦੀ ਸਰਕਾਰ ਆ ਗਈ, ਬੰਦ ਹੋ ਗਿਆ ਸਾਰਾ ਕੁਝ। ਹੁਣ ਸਾਰਾ ਜਿਹੜਾ ਇਹ ਕੇਜਰੀਵਾਲ ਦਾ ਕੰਮ ਆ, ਜਿਹੜਾ ਇਹ ਸਾਰਾ ਦੁਨੀਆ ਦਾ ਸਭ ਤੋਂ ਨਸ਼ੇ ਦਾ ਸਮਗਲਰ ਵੱਡਾ ਬਣਿਆ, ਉਹ ਸਾਰਾ ਸਮਾਨ ਆ ਜਿਹੜਾ ਉਹ ਹੁਣ ਪੰਜਾਬ ਜਾ ਰਿਹਾ। ਉਹ ਸਾਰਾ ਜਿਹੜਾ ਏ ਇਹ ਪੰਜਾਬ ਪਹੁੰਚਾਇਆ ਜਾ ਰਿਹਾ ਏ। ਇਹ ਆਮ ਆਦਮੀ ਪਾਰਟੀ ਇਸੇ ਕੰਮ ਤੇ ਲੱਗੀ ਆ। ਇੱਥੇ ਰਾਜ ਭਾਗ ਚਲਾ ਗਿਆ ਤੇ ਹੁਣ ਇਹ ਸਾਰੀ ਜ਼ਹਿਰ ਇਹ ਲੈ ਕੇ ਪੰਜਾਬ ਪਹੁੰਚ ਚੁੱਕਿਆ। ਇਹ ਆਪ ਭਗਵੰਤ ਮਾਨ ਉਹਨਾਂ ਦਾ ਬਿਆਨ ਆ।